ਆਹ ਦੇਖੋ ਬਾਈ, ਅੱਜ ਅਸੀਂ ਇਸ ਨੂੰ ਮਿਲਣ ਆਏ ਸੀ, ਕਿਵੇਂ ਸਾਡੀਆਂ ਪੱਗਾਂ ਲਾਹੁੰਦੇ ਨੇ।
ਇਹ ਸਾਡੇ ਪ੍ਰਾਈਵੇਟ ਪਾਰਟਸ ਤੇ ਹੁੱਜਾਂ ਮਾਰ ਕੇ, ਕੁੜੀਆਂ ਦੇ ਡੰਡੇ ਮਾਰ ਕੇ ਪਿੱਛੇ ਜਾਂਦੇ ਆ। ਕਿਸੇ ਦੇ ਨੇਮ ਪਲੇਟ ਨਹੀਂ ਨਾ, ਨੋਟ ਕਰ ਲਓ, ਇੱਕ ਕੁੜੀ ਦੇ ਨੇਮ ਪਲੇਟ। ਅਗਲੀ ਨਹੀਂ ਜੀ, ਬਹੁਤ ਕੁਝ ਕਰਨਗੇ, ਹਲੇ ਝੂਠਾ ਦਿਖਾਵਾ ਕਰਕੇ ਆਉਣਗੇ, ਬਹੁਤ ਸਾਰੇ ਔਰਤਾਂ ਦਾ ਸਨਮਾਨ ਕਰਨਗੇ, ਦਿਖਾਵਾ ਪੱਤਰ ਕਰਦੇ ਨੇ, ਕਿਸੇ ਨੂੰ ਨਿਯੁਕਤੀ ਪੱਤਰ ਦਿਖਾਵੇ ਦੇ ਦਿੰਦੇ ਆ ਨਾ, ਇਹ ਸਾਰੇ ਜਾਲੀ ਖਰੀਦੇ ਹੋਏ ਨੇਗੇ। ਜਿਹੜੇ ਅਸਲੀ ਬੇਰੁਜ਼ਗਾਰ ਨੇ ਇੱਥੇ ਰੁਲਦੇ ਫਿਰਦੇ।
ਇਹਨਾਂ ਨੇ ਇੱਕ ਵੀ ਪੋਸਟ ਨਹੀਂ ਕੱਢੀ, ਸਿਰਫ ਇਸ਼ਤਿਹਾਰਬਾਜ਼ੀ ਦੇ ਉੱਤੇ ਜ਼ੋਰ ਜਿਹੜਾ ਉਹ ਇਹਨਾਂ ਦੇ ਦਿੱਤਾ ਜਾ ਰਿਹਾ ਸੀ। ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਇੱਥੇ ਆਏ ਹੋਏ ਆ ਕਿ ਸਿਹਤ ਤੇ ਸਿੱਖਿਆ ਜਿਹੜਾ ਨਾਅਰਾ ਦਿੱਤਾ ਸੀ, ਤਾਂ ਇਹਨਾਂ ਸਾਡੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਜਿਹੜਾ ਉਹ ਦਿੱਤਾ ਜਾਵੇ। ਸਾਨੂੰ ਉਮੀਦ ਸੀ, ਅਸੀਂ ਵੋਟਾਂ ਪਾਉਣ ਚ ਅਸੀਂ ਵੱਧ ਤੋਂ ਵੱਧ ਸਪੋਰਟ ਕੀਤੀ ਸੀ ਇਹਨਾਂ ਦੀ ਪਿੰਡਾਂ ਦੇ ਵਿੱਚ। ਸਾਨੂੰ ਲੱਗਿਆ ਸੀ ਕਿ ਸ਼ਾਇਦ ਉਹਨਾਂ ਨਾਲੋਂ ਕੁਝ ਜ਼ਿਆਦਾ ਫਰਕ ਹੈ ਜਿਹੜਾ ਸਾਨੂੰ ਮਿਲੂਗਾ, ਪਰ ਕਹਿੰਦੇ ਉਹਨਾਂ ਨਾਲੋਂ ਤਾਂ ਇਹ ਉੱਪਰ ਦੇ ਨਿਕਲਿਆ, ਕਿਉਂਕਿ ਉਹੀ ਕੁਛ ਜੋ ਪਹਿਲਾਂ ਸੰਗਰੂਰ ਦੇ ਵਿੱਚ ਬਜਿੰਦਰ ਸਿੰਗਲਾ ਦੇ ਸਮੇਂ ਹੁੰਦਾ ਜਾ ਰਿਹਾ ਕਾਂਗਰਸ ਸਰਕਾਰ ਦੇ ਵਿੱਚ, ਉਹੀ ਕੁਛ ਅੱਜ ਜਿਹੜਾ ਉਹ ਭਗਵੰਤ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹ ਕਹਿੰਦੇ ਨੇ ਖਾਸ ਪਾਰਟੀ ਬਣ ਗਈ ਹੈ ਜਿਹੜੀ ਅੱਜ ਇਹ।
ਵੋਟ ਕੀਤੀ ਹੈਗੀ ਵੋਟਾਂ ਦੇ ਵਿੱਚ ਸਾਰਿਆਂ ਦੇ ਘਰੇ ਕਿਸੇ ਦਾ ਕੋਈ ਅਕਾਲੀ ਦਲ ਸੀ, ਕੋਈ ਕਾਂਗਰਸ ਸੀ, ਆਪਣੇ ਘਰਦਿਆਂ ਨੂੰ ਕਹਿ ਕਹਿ ਕੇ ਇਹਨਾਂ ਦੀ ਹਿਮਾਇਤ ਕੀਤੀ ਆ। ਜੇ ਇਹਨਾਂ ਨੇ ਨਾ ਹੁਣ ਸਾਡੇ ਮੰਗਾਂ ਦਾ ਹੱਲ ਕੀਤਾ, ਇਹਨਾਂ ਨੂੰ ਘਰ ਘਰ ਫੋਨ ਜਾ ਕੇ ਅਸੀਂ ਸਾਰਿਆਂ ਦਾ ਵਿਰੋਧ ਕਰਾਂਗੇ। ਵੱਧ ਤੋਂ ਵੱਧ ਜਿੰਨੀ ਵੋਟ ਟੁੱਟੀ ਉਨੀ ਵੋਟ ਪੜੋਗੇ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਾ ਮੰਨੀਆਂ। ਘਰੇ ਜਾ ਕੇ ਸਾਰੇ ਨਿਰਾਸ਼ਾ ਪੈਦਾ ਹੁੰਦੀ ਹੈਗੀ। ਮੰਨ ਲਓ ਸਾਡੇ ਹੁਣ ਕੋਈ ਕੁੜੀ ਨੇ ਬਾਹਰ ਜਾਣਾ ਸੀ, ਮੈਂ ਉਹਨੂੰ ਕਿਹਾ ਤੁਸੀਂ ਇਹਨੂੰ ਬਾਹਰ ਕਿਉਂ ਭੇਜਿਆ? ਉਹਨਾਂ ਨੇ ਮੈਨੂੰ ਪਤਾ ਕੀ ਹਰਟ ਕੀਤਾ, ਕਹਿੰਦੇ ਤੁਸੀਂ ਕੀ ਕਰ ਲਿਆ, ਇੰਨਾ ਪੜ੍ਹ ਕੇ ਆ ਫਿਰਦੇ ਹੋ, ਧਰਨੇ ਦਿੰਦੀਆਂ, ਧਰਨੇ ਤੋਂ ਜੁੱਤੀਆਂ ਖਾ ਕੇ ਆ ਜਾਂਦੇ ਹੋ ਤੁਸੀਂ। ਤੁਸੀਂ ਐਂ ਦੇਖੋ ਬੈਰੀਕੇਡ ਕਿੱਥੇ ਨੇਗੇ, ਇਹਦੀ ਸੀਐਮ ਦੀ ਕੋਠੀ ਕਿੰਨੀ ਦੂਰ ਆ ਗਈ, ਅਸੀਂ ਇੰਨੀ ਦੂਰ ਬੈਠੇ ਹਾਂ, ਸਿਰਫ ਆਪਣੀ ਮੰਗ ਰੱਖਣ ਆਏ ਆਂਗੇ। ਇਹ ਸਾਡੇ ਉੱਪਰ ਲਾਠੀ ਚਾਰਜ ਕਰਦੇ ਨੇਗੇ। ਇਹਨਾਂ ਦੇ ਜਿਹੜੇ ਮਹਿਲਾ ਕਾਂਸਟੇਬਲ ਘੱਟ ਲਗਾਈ ਹੋਈ, ਜੈਂਟਸ ਜ਼ਿਆਦਾ ਲਗਾਏ ਹੋਏ ਨੇਗੇ, ਲੇਡੀਜ਼ ਵੱਲ ਵੀ ਇਹਨਾਂ ਦੇ ਜੈਂਟਸ ਆਉਂਦੇ ਨੇਗੇ ਜਿਹੜੇ ਆਉਂਦੇ ਆ।
ਅੱਜ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਖੜੇ ਹੋਏ ਇਸ ਟਾਈਮ, ਜਿੱਥੇ ਕਿ ਲਗਾਤਾਰ ਬੇਰੁਜ਼ਗਾਰਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ। ਲਗਾਤਾਰ ਇੱਥੇ ਲੜਕੀਆਂ ਦੀਆਂ ਚੁੰਨੀਆਂ ਵੀ ਲੱਥੀਆਂ, ਬੇਪੱਤੀ ਵੀ ਹੋਈ, ਕਈ ਪੱਗਾਂ ਵੀ ਲੱਥੀਆਂ। ਇੱਕ ਵੀਰ ਦੀ ਜਿਹੜੀ ਇਸ ਪ੍ਰਦਰਸ਼ਨ ਦੇ ਦੌਰਾਨ ਪੱਗ ਲੱਥ ਗਈ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਅੱਛਾ ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
ਇਹ ਸੰਗਰੂਰ ਜ਼ਿਲ੍ਹੇ ਦੇ ਪਟਿਆਲਾ ਕਲਾਂ ਪਿੰਡ ਹੈ, ਲਹਿਰਾ ਹਲਕੇ ਵਿੱਚ।
ਅੱਛਾ ਬਾਈ ਜੀ, ਅੱਜ ਤੁਸੀਂ ਪ੍ਰਦਰਸ਼ਨ ਕਰ ਰਹੇ ਸੀ, ਕੀ ਕੀ ਮੰਗਾਂ ਮਸਲੇ ਹੈਗੇ ਆ?
ਸਾਡੇ ਮੰਗਾਂ ਮਸਲੇ ਜਿਹੜੇ ਬੇਰੁਜ਼ਗਾਰੀ ਦੀ ਗੱਲ ਆ, ਇਹ ਭਗਵੰਤ ਮਾਨ ਸਰਕਾਰ ਪਹਿਲਾਂ ਸਾਡੇ ਨਾਲ ਵਾਅਦੇ ਕਰਕੇ ਸੱਤਾ ਦੇ ਵਿੱਚ ਆਈ ਹੈ। ਅੱਜ ਦੋ ਸਾਲ ਨੇ ਜਿਹੜੇ ਉਹ ਪੂਰੇ ਹੋ ਚੁੱਕੇ ਨੇ। ਦੋ ਸਾਲਾਂ ਦੇ ਵਿੱਚ ਇਹਨਾਂ ਨੇ ਸਾਡੀਆਂ ਮੰਗਾਂ ਦੇ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ। ਸਗੋਂ ਜੇਕਰ ਅਸੀਂ ਜਿਹੜਾ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਕਿ ਮੈਂ ਤੁਹਾਡਾ ਮੁੱਖ ਮੰਤਰੀ ਹਾਂ, ਜਦੋਂ ਮਰਜ਼ੀ ਆ ਕੇ ਤੁਸੀਂ ਮੈਨੂੰ ਸਿੱਧਾ ਮਿਲ ਸਕਦੇ ਹੋ। ਆਹ ਦੇਖੋ ਬਾਈ, ਅੱਜ ਅਸੀਂ ਇਸ ਨੂੰ ਮਿਲਣ ਆਏ ਸੀ, ਕਿਵੇਂ ਸਾਡੀਆਂ ਪੱਗਾਂ ਲਾਹੁੰਦੇ ਨੇ। ਜਿਹੜੇ ਪਹਿਲਾਂ ਕਹਿੰਦਾ ਹੁੰਦਾ ਸੀ ਕਿ ਤੁਹਾਡੀਆਂ ਪੱਗਾਂ, ਧੀਆਂ ਦੀਆਂ ਚੁੰਨੀਆਂ, ਉਹ ਸਾਰਾ ਕੁਝ ਅੱਜ ਇੱਥੇ ਸ਼ਰੇਆਮ ਹੋਣ ਲੱਗਿਆ।
ਇਸ ਨੇ ਜਿੰਨੇ ਝੂਠੇ ਵਾਅਦੇ ਕਰਕੇ ਸੱਤਾ ਦੇ ਵਿੱਚ ਆਇਆ ਸੀਗਾ, ਇਹ ਇੱਕ ਤੇ ਵੀ ਇਹ ਖਰਾ ਨਹੀਂ ਉਤਰਿਆ। ਸਗੋਂ ਪਹਿਲੀਆਂ ਸਰਕਾਰਾਂ ਦੀ ਤਰ੍ਹਾਂ ਅੱਜ ਵੀ ਸਾਨੂੰ ਉਸੇ ਤਰ੍ਹਾਂ ਡੰਡਿਆਂ ਦੇ ਨਾਲ ਕੁੱਟਿਆ ਜਾ ਰਿਹਾ ਹੈ, ਸਾਡੀਆਂ ਪੱਗਾਂ ਲਾਹੀਆਂ ਜਾ ਰਹੀਆਂ ਨੇ, ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਪਾੜੀਆਂ ਜਾ ਰਹੀਆਂ ਨੇ। ਇਹਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਸਾਨੂੰ ਤਾਂ ਕੋਈ ਫਰਕ ਹੈ ਜਿਹੜਾ ਉਹ ਬਾਹਲਾ ਨਹੀਂ ਲੱਗਦਾ, ਜਦਕਿ ਸਾਡੀਆਂ ਮੰਗਾਂ ਨੇ ਜਿਹੜੀਆਂ ਉਹ ਸਾਰੀਆਂ ਜਾਇਜ਼ ਨੇ।
ਅੱਛਾ ਬਾਈ ਜੀ, ਮੰਗਾਂ ਕੀ ਕੀ ਨੇ, ਕਿਹੜੀਆਂ ਕਿਹੜੀਆਂ ਡਿਮਾਂਡਾਂ ਲੈ ਕੇ ਤੁਸੀਂ ਇੱਥੇ ਆਏ ਸੀ?
ਦੇਖੋ ਬਾਈ, ਜਦੋਂ ਬੀਐਡ ਕਰਦੇ ਆ ਆਪਾਂ ਤਾਂ ਉਸ ਸਮੇਂ ਪੰਤਾਲੀ ਪੰਜਾਹ ਦੇ ਨਾਲ ਬੀਐਡ ਹੁੰਦੀ ਹੈ, ਤੇ ਲੇਕਿਨ ਜਦੋਂ ਨੌਕਰੀ ਲੈਣੀ ਹੈ, ਟੈਟ ਪਾਸ ਕੀਤਾ ਅਸੀਂ ਨੇ, ਲੇਕਿਨ ਅੱਜ ਜਿਹੜਾ ਕਹਿੰਦੇ ਪਚਵੰਜਾ ਪਰਸੈਂਟ ਦੀ ਸ਼ਰਤ ਹੈ ਜਿਹੜੀ ਉਹ ਬੇਰੁਜ਼ਗਾਰਾਂ ਦੇ ਉੱਤੇ ਲਾਈ, ਤੇ ਨਾਲ ਨਾਲ ਕਹਿੰਦੇ ਸਾਡੀਆਂ ਜਿਹੜੀਆਂ ਮਾਸਟਰ ਕੇਡਰ ਦੀਆਂ ਪੋਸਟਾਂ, ਲੈਕਚਰਾਰ ਦੀਆਂ ਪੋਸਟਾਂ, ਜਿਹੜੇ ਕਹਿੰਦੇ ਸਰਕਾਰ ਨੇ ਰੁਜ਼ਗਾਰ ਦਿੱਤਾ, ਤਿੰਨ ਸੌ ਤਰਤਾਲੀ ਪੋਸਟਾਂ ਕੱਢੀਆਂ ਸੀ ਇਹ ਲੈਕਚਰਾਰ ਦੀਆਂ, ਉਹ ਰੱਦ ਕਰਤੀਆਂ ਇਹਨਾਂ ਨੇ। ਤਾਂ ਇਸ ਤਰ੍ਹਾਂ ਨਾਲ ਕਹਿੰਦੇ ਬੇਰੁਜ਼ਗਾਰ ਸਿਹਤ ਤੇ ਜਿਹੜਾ ਸਿੱਖਿਆ ਦਾ ਨਾਰਾ ਦਿੱਤਾ ਸੀ, ਸਿਹਤ ਦੇ ਵਿੱਚ ਇਹਨਾਂ ਨੇ ਇੱਕ ਵੀ ਪੋਸਟ ਨਹੀਂ ਕੱਢੀ। ਸਾਡੇ ਨਾਲ ਆ ਕੇ ਖੁੱਲੀ ਬਹਿਸ ਕਰ ਸਕਦਾ ਇਹ, ਕਿਉਂਕਿ ਵਿਧਾਨ ਸਭਾ ਦੇ ਵਿੱਚ ਜਿਵੇਂ ਇਹ ਬੋਲਦਾ ਸੀ, ਮੈਂ ਕਹਿੰਦਾ ਸਾਡੇ ਨਾਲ ਆ ਕੇ ਬੋਲੇ ਤਾਂ ਅਸੀਂ ਉਸ ਨੂੰ ਜਵਾਬ ਦੇਵਾਂਗੇ। ਵਿਧਾਨ ਸਭਾ 'ਚ ਜਿਹੜੇ ਨੇ ਉਹ ਤਾਂ ਇਹਨਾਂ ਨਾਲ ਰਲੇ ਮਿਲੇ ਨੇ, ਉਹਨਾਂ ਕੋਲ ਕਮੀਆਂ ਨੇ, ਸਾਡੇ ਕੋਲੇ ਆ, ਅਸੀਂ ਦਿੰਦੇ ਹਾਂ ਤੈਨੂੰ ਜਵਾਬ, ਕਿਵੇਂ ਗੱਲਾਂ ਨੇ ਜਿਹੜੀਆਂ ਜਿਹੜੀਆਂ ਗੱਲਾਂ ਕਰਕੇ ਤੂੰ ਸੱਤਾ ਦੇ ਵਿੱਚ ਆਏ, ਉਹ ਸਾਰੀਆਂ ਗੱਲਾਂ ਦਾ ਜਵਾਬ ਹੈ ਜਿਹੜਾ ਅਸੀਂ ਇੱਥੇ ਦੇਣ ਲਈ ਤਿਆਰ ਹਾਂ। ਤਾਂ ਇਸ ਲਈ ਸਿਹਤ ਤੇ ਸਿੱਖਿਆ ਦੋਵੇਂ ਮਹਿਕਮੇ ਠੱਪ ਕਰਤੇ ਨੇ, ਇੱਕ ਵੀ ਪੋਸਟ ਸਿੱਖਿਆ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਨਹੀਂ ਕੱਢੀ। ਇਕਾਹਠ ਇਕਤਾਲੀ ਪੋਸਟਾਂ ਨੇ ਜਿਹੜੀਆਂ ਉਹ ਸੰਘਰਸ਼ ਦੇ ਨਾਲ ਕਾਂਗਰਸ ਸਰਕਾਰ ਜਾਂਦੇ ਜਾਂਦੇ ਸਾਨੂੰ ਦੇ ਕੇ ਗਈ ਸੀਗੀ। ਉਸ ਤੋਂ ਬਾਅਦ ਪੀਟੀਟੀ ਦੀਆਂ ਪੋਸਟਾਂ ਉਨਾਹਠ ਚੁਰਾਨਵੇਂ ਜਿਹੜੀਆਂ ਨੇ ਉਹ ਕਾਂਗਰਸ ਸਰਕਾਰ ਦੀਆਂ ਕੱਢੀਆਂ ਹੋਈਆਂ ਨੇ। ਇਹਨਾਂ ਨੇ ਇੱਕ ਵੀ ਪੋਸਟ ਨਹੀਂ ਕੱਢੀ, ਸਿਰਫ ਇਸ਼ਤਿਹਾਰਬਾਜ਼ੀ ਦੇ ਉੱਤੇ ਜ਼ੋਰ ਜਿਹੜਾ ਉਹ ਇਹਨਾਂ ਦੇ ਦਿੱਤਾ ਜਾ ਰਿਹਾ। ਅਸੀਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਇੱਥੇ ਆਏ ਹੋਏ ਆ ਕਿ ਸਿਹਤ ਤੇ ਸਿੱਖਿਆ ਜਿਹੜਾ ਨਾਰਾ ਦਿੱਤਾ ਸੀ ਤਾਂ ਇਹਨਾਂ ਸਾਡੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਜਿਹੜਾ ਉਹ ਦਿੱਤਾ ਜਾਵੇ।
ਅੱਛਾ ਬਾਈ ਜੀ, ਅੱਜ ਬਹੁਤ ਜ਼ਿਆਦਾ ਧੱਕਾ ਮੁੱਕੀ ਹੋਈ, ਤੁਹਾਡੀ ਪੱਗ ਵੀ ਲੱਥ ਗਈ ਹੈਗੀ ਆ। ਜਦੋਂ ਅਜਿਹੇ ਸਮੇਂ ਅਜਿਹਾ ਵਰਤਾਰਾ ਹੁੰਦਾ ਹੈਗਾ, ਦਿਮਾਗ ਦੇ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਆਉਂਦੇ ਹੈਗੇ?
ਦੇਖੋ ਬਾਈ, ਰੁਜ਼ਗਾਰ ਜਿਹੜੇ ਦਿਮਾਗ ਦੇ ਵਿੱਚ ਵਿਚਾਰ ਨੇ ਉਹਦਾ ਤੁਹਾਨੂੰ ਪਤਾ ਹੀ ਹੈ, ਬੇਰੁਜ਼ਗਾਰੀ ਦੀ ਮਾਰ ਪਹਿਲੀ ਚੱਲ ਰਹੇ ਆ, ਠੀਕ ਹੈ। ਤਾਂ ਇਸ ਤਰ੍ਹਾਂ ਨਾਲ ਕਿਉਂਕਿ ਸਾਨੂੰ ਉਮੀਦ ਸੀ, ਅਸੀਂ ਵੋਟਾਂ ਪਾਉਣ ਚ ਅਸੀਂ ਵੱਧ ਤੋਂ ਵੱਧ ਸਪੋਰਟ ਕੀਤੀ ਸੀ ਇਹਨਾਂ ਦੀ ਪਿੰਡਾਂ ਦੇ ਵਿੱਚ, ਸਾਨੂੰ ਲੱਗਿਆ ਸੀ ਕਿ ਸ਼ਾਇਦ ਉਹਨਾਂ ਨਾਲੋਂ ਕੁਝ ਜ਼ਿਆਦਾ ਫਰਕ ਹੈ ਜਿਹੜਾ ਸਾਨੂੰ ਮਿਲੂਗਾ, ਪਰ ਕਹਿੰਦੇ ਉਹਨਾਂ ਨਾਲੋਂ ਤਾਂ ਇਹ ਉੱਪਰ ਦੇ ਨਿਕਲਿਆ, ਕਿਉਂਕਿ ਉਹੀ ਕੁਛ ਜੋ ਪਹਿਲਾਂ ਸੰਗਰੂਰ ਦੇ ਵਿੱਚ ਬਜਿੰਦਰ ਸਿੰਗਲਾ ਦੇ ਸਮੇਂ ਹੁੰਦਾ ਜਾ ਰਿਹਾ ਕਾਂਗਰਸ ਸਰਕਾਰ ਦੇ ਵਿੱਚ, ਉਹੀ ਕੁਛ ਅੱਜ ਜਿਹੜਾ ਉਹ ਭਗਵੰਤ ਮਾਨ ਸਰਕਾਰ ਜਾਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਹ ਕਹਿੰਦੇ ਨੇ ਖਾਸ ਪਾਰਟੀ ਬਣ ਗਈ ਹੈ ਜਿਹੜੀ ਅੱਜ ਇਹ। ਕਹਿੰਦੇ ਉਹ ਸਰਕਾਰ ਦੇਖੋ ਖਾਲੀ ਕੋਠੀ ਹੈ ਬਾਈ, ਜਿਹਨੂੰ ਘੇਰਨ ਜਾ ਰਹੇ ਆ, ਇੱਕ ਵੀ ਬੰਦਾ ਨਹੀਂ ਹੈਗਾ। ਇੰਨੀ ਦੀ ਕੋਠੀ ਨਹੀਂ ਹੋਣੀ ਜਿੰਨੀ ਸਿਕਿਉਰਿਟੀ ਦੇ ਉੱਤੇ ਖਰਚਾ ਕਰ ਰੱਖੇ ਨੇ। ਤਾਂ ਇਸ ਲਈ ਅਸੀਂ ਤਾਂ ਸਿਰਫ ਗੱਲ ਕਰਨੀ ਆਈ ਸੀ, ਤਾਂ ਸਾਡੇ ਨਾਲ ਬਹਿ ਕੇ ਗੱਲ ਕਰੇ, ਆ ਜੇ ਹੁਣ ਸੜਕ ਤੇ ਆ ਜੇ, ਜਿਵੇਂ ਉਦੋਂ ਨੂੰ ਸੜਕਾਂ ਤੇ ਫਿਰਦਾ ਸੀ ਤਾਂ ਹੁਣ ਆਵੇ ਸੜਕ ਦੇ ਉੱਤੇ ਬੈਠ ਕੇ ਗੱਲ ਕਰੇ। ਸੜਕ ਤੇ ਨਹੀਂ ਬੈਠਣਾ, ਚੱਲ ਤੈਨੂੰ ਮਾੜਾ ਮੋਟਾ ਅਹੁਦਾ ਮਿਲ ਗਿਆ ਤਾਂ ਕੋਠੀ 'ਚ ਬੈਠ ਕੇ ਗੱਲ ਕਰ ਲੈ, ਬੰਦਿਆਂ ਵਾਂਗੂ ਗੱਲ ਕਰੇ ਉਹ। ਤੇ
ਅੱਛਾ ਭੈਣ ਜੀ, ਅੱਜ ਅੱਜ ਜੋ ਵੀ ਇੱਥੇ ਹੋਇਆ ਹੈਗਾ, ਕੀ ਕੀ ਮੰਗਾਂ ਮਸਲੇ ਸੀ ਤੁਹਾਡੇ?
ਮੰਗਾਂ ਸਰ ਸਾਡੀਆਂ ਪੰਜਾਬ ਸਰਕਾਰ ਤੋਂ ਇਹੀ ਹੈਗੀਆਂ ਸਾਡੀਆਂ ਪੋਸਟਾਂ ਜਾਰੀ ਕਰੋ। ਦੋ ਸਾਲ ਹੋ ਗਏ ਇਹ ਸਰਕਾਰ ਆਈ ਨੂੰ ਲਾਰੇ ਲਾ ਕੇ, ਝੂਠੇ ਲਾਰੇ ਲਾ ਕੇ ਆਈ ਹੈ ਸੱਤਾ ਦੇ ਵਿੱਚ। ਕੋਈ ਇਹਨਾਂ ਨੇ ਸਾਡੇ ਵਾਅਦਾ ਪੂਰਾ ਨਹੀਂ ਕੀਤਾ, ਨਾ ਇਹਨਾਂ ਨੇ ਪੋਸਟਾਂ ਜਾਰੀ ਕੀਤੀਆਂ, ਨਾ ਹੀ ਪਚਵੰਜਾ ਪਰਸੈਂਟ ਦੀ ਤੁਸੀਂ ਸ਼ਰਤ ਲਾਤੀ ਇਹਨਾਂ ਨੇ। ਉੱਪਰ ਇੱਕ ਏਜ ਰਿਲੈਕਸੇਸ਼ਨ ਦਾ ਇਹਨਾਂ ਨੇ ਵਾਅਦਾ ਕੀਤਾ ਸੀ, ਉਹ ਵੀ ਦਿੱਤੀ ਸਾਨੂੰ ਹਾਲੇ ਤੱਕ ਇਹਨਾਂ ਨੇ। ਉੱਪਰੋਂ ਸਾਡੇ ਲਾਠੀ ਚਾਰਜ ਕਰਦੇ, ਜਿਹੜੇ ਇਹਨਾਂ ਦੇ ਗਰਲਜ਼ ਨੇਗੀਆਂ, ਕਾਂਸਟੇਬਲ ਨੇ, ਕਿ ਕਿਸੇ ਦੇ ਨੇਮ ਪਲੇਟ ਨਹੀਂ ਹੈਗੀ। ਇਹ ਸਾਡੇ ਪ੍ਰਾਈਵੇਟ ਪਾਰਟਸ ਤੇ ਹੁੱਜਾ ਮਾਰ ਕੇ, ਕੁੜੀਆਂ ਦੇ ਡੰਡੇ ਮਾਰ ਕੇ ਪਿੱਛੇ ਜਾਂਦੇ ਨੇ। ਕਿਸੇ ਦੇ ਨੇਮ ਪਲੇਟ ਨਹੀਂ ਨਾ, ਨੋਟ ਕਰ ਲਓ, ਇੱਕ ਕੁੜੀ ਦੇ ਨੇਮ ਪਲੇਟ ਆ।
ਅੱਛਾ, ਅੱਜ ਜਦੋਂ ਇਸ ਤਰੀਕੇ ਦੇ ਨਾਲ ਖਿੱਚਧੂਹ ਹੋਈ ਹੈਗੀ ਆ, ਕਿਉਂਕਿ ਅੱਜ ਔਰਤ ਦਿਵਸ ਆ, ਕਿਤੇ ਨਾ ਕਿਤੇ ਇਹ ਕਿਹਾ ਜਾ ਰਿਹਾ ਹੈਗਾ ਕਿ ਔਰਤਾਂ ਦਾ ਜਿਹੜਾ ਅੱਜ ਵੱਡੇ ਵੱਡੇ ਭਾਸ਼ਣ ਵੀ ਦਿੱਤੇ ਜਾਣਗੇ, ਮੁੱਖ ਮੰਤਰੀ ਸਾਹਿਬ ਵੀ ਭਾਸ਼ਣ ਦੇਣਗੇ ਕਿ ਔਰਤਾਂ ਦਾ ਸਨਮਾਨ ਕਰਨਾ ਚਾਹੀਦਾ, ਕਿਤੇ ਨਾ ਕਿਤੇ ਦੋਗਲੀ ਨੀਤੀ ਨਹੀਂ ਲੱਗ ਰਹੀ?
ਦੋਗਲੀ ਨਹੀਂ ਜੀ, ਬਹੁਤ ਕੁਛ ਕਰਨਗੇ, ਹਲੇ ਝੂਠਾ ਦਿਖਾਵਾ ਕਰਕੇ ਆਉਣਗੇ, ਬਹੁਤ ਸਾਰੇ ਔਰਤਾਂ ਦਾ ਸਨਮਾਨ ਕਰਨਗੇ, ਦਿਖਾਵਾ ਪੱਤਰ ਕਰਦੇ ਨੇ, ਕਿਸੇ ਨੂੰ ਨਿਯੁਕਤੀ ਪੱਤਰ ਦਿਖਾਵੇ ਦੇ ਦਿੰਦੇ ਆ ਨਾ, ਇਹ ਸਾਰੇ ਜਾਲੀ ਖਰੀਦੇ ਹੋਏ ਨੇਗੇ। ਜਿਹੜੇ ਅਸਲੀ ਬੇਰੁਜ਼ਗਾਰ ਨੇ ਇੱਥੇ ਰੁਲਦੇ ਫਿਰਦੇ ਆ। ਇਹਨਾਂ ਨੇ ਸਾਰਿਆਂ ਨੇ ਆਪਣੇ ਜਿਹੜੀਆਂ ਨੇ ਆਪ ਪਾਰਟੀ ਸਪੋਰਟ ਕੀਤੀ ਹੈਗੀ ਵੋਟਾਂ ਦੇ ਵਿੱਚ, ਸਾਰਿਆਂ ਨੇ ਘਰੇ ਕਿਸੇ ਦਾ ਕੋਈ ਅਕਾਲੀ ਦਲ ਸੀ, ਕੋਈ ਕਾਂਗਰਸ ਸੀ, ਆਪਣੇ ਘਰਦਿਆਂ ਨੂੰ ਕਹਿ ਕਹਿ ਕੇ ਇਹਨਾਂ ਦੀ ਹਿਮਾਇਤ ਕੀਤੀ ਆ। ਜੇ ਇਹਨਾਂ ਨੇ ਨਾ ਹੁਣ ਸਾਡੇ ਮੰਗਾਂ ਦਾ ਹੱਲ ਕੀਤਾ, ਇਹਨਾਂ ਨੇ ਘਰ ਘਰ ਜਾ ਕੇ ਅਸੀਂ ਸਾਰਿਆਂ ਦਾ ਵਿਰੋਧ ਕਰਾਂਗੇ। ਵੱਧ ਤੋਂ ਵੱਧ ਜਿੰਨੀ ਵੋਟ ਟੁੱਟੀ ਉਨੀ ਵੋਟ ਪੜਾਂਗੇ ਜੇ ਇਹਨਾਂ ਨੇ ਸਾਡੀਆਂ ਮੰਗਾਂ ਨਾ ਮੰਨੀਆਂ।
ਅੱਛਾ, ਜਦੋਂ ਇਸ ਤਰੀਕੇ ਨਾਲ ਜਦੋਂ ਪ੍ਰਦਰਸ਼ਨ ਕਰਦੇ ਆਪਾਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਆਉਣੇ ਆ, ਪਰ ਜਦੋਂ ਧੱਕਾ ਮੁੱਕੀ ਹੁੰਦੀ ਹੈ ਉਦੋਂ ਦਿਮਾਗ ਦੇ ਵਿੱਚ ਕਿਸ ਤਰ੍ਹਾਂ, ਜਦੋਂ ਘਰੇ ਜਾ ਕੇ ਵੀ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਦੇ ਵਿਚਾਰ ਆਉਂਦੇ?
ਘਰੇ ਜਾ ਕੇ ਸਾਰੇ ਨਿਰਾਸ਼ਾ ਪੈਦਾ ਹੁੰਦੀ ਹੈਗੀ। ਮੰਨ ਲਓ ਸਾਡੇ ਹੁਣ ਕੋਈ ਕੁੜੀ ਨੇ ਬਾਹਰ ਜਾਣਾ ਸੀ, ਮੈਂ ਉਹਨੂੰ ਕਿਹਾ ਤੁਸੀਂ ਇਹਨੂੰ ਬਾਹਰ ਕਿਉਂ ਭੇਜਿਆ? ਉਹਨਾਂ ਨੇ ਮੈਨੂੰ ਪਤਾ ਕੀ ਹਰਟ ਕੀਤਾ, ਕਹਿੰਦੇ ਤੁਸੀਂ ਕੀ ਕਰ ਲਿਆ, ਇੰਨਾ ਪੜ੍ਹ ਕੇ ਆ ਫਿਰਦੇ ਹੋ, ਧਰਨੇ ਦਿੰਦੀਆਂ, ਧਰਨੇ ਤੋਂ ਜੁੱਤੀਆਂ ਖਾ ਕੇ ਆ ਜਾਂਦੇ ਹੋ ਤੁਸੀਂ। ਤੁਸੀਂ ਐਂ ਦੇਖੋ ਬੈਰੀਕੇਡ ਕਿੱਥੇ ਨੇਗੇ, ਇਹਦੀ ਸੀ ਐਮ ਦੀ ਕੋਠੀ ਕਿੰਨੀ ਦੂਰ ਆ ਗਈ, ਅਸੀਂ ਇੰਨੀ ਦੂਰ ਬੈਠੇ ਹਾਂ, ਸਿਰਫ ਆਪਣੀ ਮੰਗ ਰੱਖਣ ਆਏ ਆਂਗੇ। ਇਹ ਸਾਡੇ ਉੱਪਰ ਲਾਠੀ ਚਾਰਜ ਕਰਦੇ ਨੇਗੇ। ਇਹਨਾਂ ਦੇ ਜਿਹੜੇ ਮਹਿਲਾ ਕਾਂਸਟੇਬਲ ਘੱਟ ਲਗਾਈ ਹੋਈ, ਜੈਂਟਸ ਜ਼ਿਆਦਾ ਲਗਾਏ ਹੋਏ ਨੇਗੇ, ਲੇਡੀਜ਼ ਵੱਲ ਵੀ ਇਹਨਾਂ ਦੇ ਜੈਂਟਸ ਆਉਂਦੇ ਨੇਗੇ ਜਿਹੜੇ ਆਉਂਦੇ ਆ।
ਅੱਛਾ, ਮੁੱਖ ਤੌਰ ਤੇ ਤੁਹਾਡਾ ਕੋਰਸ ਕੀ ਕੀਤਾ ਹੋਇਆ, ਕਿਹੜੇ ਕਿਹੜੇ ਵਿਸ਼ੇ ਦੀ ਤੁਸੀਂ ਭਰਤੀ ਦੀ ਡਿਮਾਂਡ ਕਰਦੇ ਹੋ?
ਅਸੀਂ ਐਸ ਐਸ ਟੀ ਪੰਜਾਬੀ ਦੀ ਜਿਹੜੇ ਪੋਸਟਾਂ ਦੀ ਜ਼ਿਆਦਾ ਡਿਮਾਂਡ ਕਰਦੇ ਨੇ, ਕਿਉਂਕਿ ਇਹਨਾਂ ਦੀ ਪੋਸਟਾਂ ਕਾਫੀ ਲੰਬੇ ਤੋਂ ਬਹੁਤ ਘੱਟ ਨਿਕਲਦੀਆਂ ਨੇਗੀਆਂ।
ਅੱਛਾ,
ਜਿਹੜਾ ਸੀਐਮ ਕਹਿੰਦਾ ਸੀ ਤੁਹਾਡੀ ਘਰ ਘਰ ਸਰਕਾਰ ਜਾਊਗੀ, ਘਰੇ ਜਾ ਕੇ ਗੱਲਾਂ ਕਰਾਂਗੇ, ਹਰ ਵਾਰ ਮੀਟਿੰਗ ਦਿੰਦੇ ਨੇ, ਕਦੇ ਹਫ਼ਤੇ ਦੀ, ਕਦੇ ਪੰਦਰਾਂ ਦਿਨ ਦੀ। ਬੇਰੁਜ਼ਗਾਰਾਂ ਕੋਲ ਕਿੱਥੇ ਇੰਨੇ ਪੈਸੇ ਹੁੰਦੇ ਆ, ਪੈਸੇ ਇਕੱਠੇ ਕਰਦੇ ਚੰਡੀਗੜ੍ਹ ਜਾਂਦੇ ਆ। ਸੀਐਮ ਨੇ ਹਜੇ ਤੱਕ ਇੱਕ ਵੀ ਮੀਟਿੰਗ ਨਹੀਂ ਕੀਤੀ ਹੈਗੀ। ਇਹਨਾਂ ਦਾ ਜਿਹੜਾ ਹੈਗਾ ਬਹੁਤ ਜ਼ਿਆਦਾ ਹੰਕਾਰੀ ਨਵਰਾਜ ਬਰਾੜ, ਉਹ ਬਹੁਤ ਹੀ ਘਮੰਡੀ ਹੈ, ਬਹੁਤ ਰਫ ਬੋਲਦਾ ਗਾ। ਆਹ ਪਰਸੋਂ ਆਪਣੀ ਮੀਟਿੰਗ ਸੀਗੀ, ਇਹਨਾਂ ਨੇ ਮੀਟਿੰਗ ਕਿਸੇ ਨੇ ਵੀ ਮੀਟਿੰਗ ਨਹੀਂ ਕੀਤੀ ਹੈਗੀ, ਧੱਕੇ ਖਾ ਕੇ ਵਾਪਸ ਆ ਗਏ ਉੱਥੇ।